ਅੱਜ ਮੈਂ ਸੁਣਾਉਣ ਲੱਗੀ ਅੱਧੇ ਸਿਰ ਦੀ ਕਹਾਣੀ। ਅੱਧੇ ਸਿਰ ਦੀ ਕਹਾਣੀ ਉਹ ਹੁੰਦੀ ਹੈ ਜਿਹੜਾ ਕਿ ਸਿਰ ਆਪਾਂ ਜਿਵੇਂ ਜਿਵੇਂ ਸੂਰਜ ਚੜ੍ਹਦਾ ਉਵੇਂ ਉਵੇਂ ਦੁਖਦਾ, ਜਿਵੇਂ ਜਿਵੇਂ ਸੂਰਜ ਛਿਪਦਾ ਉਵੇਂ ਉਵੇਂ ਆਰਾਮ ਹੁੰਦਾ। ਇਹ ਆਪਾਂ ਕਹਾਣੀ ਦਿਨ ਦੇ ਵਿੱਚ ਤਿੰਨ ਵਾਰੀ ਸੁਣ ਸਕਦੇ। ਇਹ ਜਦੋਂ ਸੂਰਜ ਚੜ੍ਹਦਾ ਹੋਵੇ, ਅੱਧਾ ਅੰਦਰ ਹੋਵੇ, ਅੱਧਾ ਬਾਹਰ ਹੋਵੇ, ਇੱਕ ਸੂਰਜ ਜਮਾਂ ਸਿਖਰ 'ਤੇ ਹੋਵੇ, ਅੱਧਾ ਇੱਧਰਲੀ ਸਾਈਡ 'ਤੇ, ਅੱਧਾ ਇੱਧਰਲੀ ਸਾਈਡ, ਇੱਕ ਸੂਰਜ ਜਮਾਂ ਛਿਪਦਾ ਹੋਵੇ, ਜਦੋਂ ਅੱਧਾ ਅੰਦਰ ਹੋਵੇ, ਅੱਧਾ ਬਾਹਰ ਹੋਵੇ, ਉਦੋਂ ਆਪਾਂ ਕਹਾਣੀ ਤਿੰਨ ਵਾਰੀ ਸੁਣ ਸਕਦੇ ਹਾਂ। ਇਹ ਕਹਾਣੀ ਆਪਾਂ ਜਦ ਥੋੜ੍ਹਾ ਜਿਹਾ ਨੂਣ ਲੈ ਲੈਣਾ, ਨੂਣ ਕੌਲੀ ਵਿੱਚ ਪਾ ਕੇ ਇੱਕ ਕਰਦ ਲੈ ਲੈਣੀ ਹੈ, ਕਰਦ ਕੌਲੀ ਦੇ ਨੂਣ ਵਿੱਚ ਮਾਰੀ ਜਾਣੀ ਹੈ ਅਤੇ ਕਹਾਣੀ ਸੁਣਾਈ ਜਾਣੀ। ਕਹਾਣੀ ਕੀ ਹੈ ਵੀ ਚਾਰ ਚੋਰ ਚੋਰੀ ਕਰਨ ਗਏ, ਰਸਤੇ 'ਚ ਉਹਨਾਂ ਨੂੰ ਭੁੱਖ ਲੱਗੀ। ਉਹ ਇੱਕ ਦਰੱਖਤ ਦੇ ਥੱਲੇ ਬੈਠ ਕੇ ਸੋਚਣ ਲੱਗੇ ਵੀ ਕੀ ਖਾਈਏ। ਫਿਰ ਉਹਨਾਂ ਨੇ ਇੱਕ ਸਕੀਮ ਬਣਾਈ ਵੀ ਖੀਰ ਬਣਾਈਏ। ਉਹਨਾਂ ਵਿੱਚੋਂ ਇੱਕ ਜਣਾ ਚੌਲ ਲਿਆ, ਇੱਕ ਜਣਾ ਖੰਡ ਲਿਆ, ਇੱਕ ਜਣਾ ਦੁੱਧ ਲਿਆ, ਇੱਕ ਜਣਾ ਪਤੀਲਾ ਅਤੇ ਪਾਣੀ ਅਤੇ ਚੁੱਲ੍ਹਾ ਬਣਾ ਕੇ ਉਹਨਾਂ ਨੇ ਖੀਰ ਬਣਾਉਣੀ ਸ਼ੁਰੂ ਕਰ ਦਿੱਤੀ। ਖੀਰ ਬਣਦੀ ਦੇ ਵਿੱਚੋਂ ਉੱਪਰੋਂ ਕੋਈ ਚੀਜ਼ ਆ ਕੇ ਡਿੱਗ ਪਈ। ਉਹ ਕਹਿੰਦੇ ਵੀ ਤੂੰ ਕੌਣ ਆ? ਉਹ ਕਹਿੰਦਾ ਮੈਂ ਅੱਧ ਸਿਰਾ ਹੂੰ। ਉਹ ਕਹਿੰਦੇ ਕਿਵੇਂ? ਉਹ ਕਹਿੰਦਾ ਮੈਂ ਅੱਧ ਸਿਰਾ ਹੂੰ, ਜਿਸ ਦੇ ਸਿਰ ਦੇ ਵਿੱਚ ਪੜ ਜਾਤਾ ਹੂੰ, ਨਾ ਖਾਨੇ ਦੇਤਾ ਹੂੰ, ਨਾ ਪੀਨੇ ਦੇਤਾ ਹੂੰ। ਉਹ ਕਹਿੰਦੇ ਫਿਰ ਤੂੰ ਕਿਸ ਤਰ੍ਹਾਂ ਦੂਰ ਜਾ ਸਕਦਾ? ਉਹ ਆਂਹਦਾ ਜਿਹੜਾ ਮੇਰੀ ਕਹਾਣੀ ਦਿਨ ਦੇ ਵਿੱਚ ਤਿੰਨ ਵਾਰੀ ਸੁਣਦਾ, ਇੱਕ ਸੂਰਜ ਚੜ੍ਹਦਾ ਹੋਵੇ, ਇੱਕ ਸੂਰਜ ਸਿਖਰ 'ਤੇ ਹੋਵੇ, ਇੱਕ ਸੂਰਜ ਛਿਪਦਾ ਹੋਵੇ, ਤਾਂ ਮੈਂ ਉਸ ਦੇ ਸਿਰ ਦੇ ਵਿੱਚੋਂ ਨਿਕਲ ਜਾਂਦਾ। ਇਸ ਲਈ ਜੇਕਰ ਤੁਹਾਨੂੰ ਸੂਰਜ ਚੜ੍ਹਨ ਦਾ ਜਾਂ ਛਿਪਣ ਦਾ ਨਹੀਂ ਵੀ ਪਤਾ ਲੱਗਦਾ ਨਾ, ਤੁਸੀਂ ਅੱਠ ਸਟੇ ਨਾਲ ਤਿੰਨ ਕਹਾਣੀਆਂ ਜਿਵੇਂ ਮੈਂ ਸੁਣਾਊਂਗੀ ਉਵੇਂ ਹੀ ਉਹ ਪੜ੍ਹ ਲਿਓ ਅਤੇ ਆਪਦੇ ਆਪ 'ਤੇ ਪਾ ਲਓ ਜਾਂ ਕਿਸੇ ਤੋਂ ਪੜ੍ਹਾ ਕੇ ਆਪਦੇ ਆਪ 'ਤੇ ਪਾ ਲਓ। ਅਤੇ ਮਗਰੋਂ ਇਹ ਕਹਿਣਾ ਵੀ ਜਿਹੜਾ ਪਾ ਰਿਹਾ ਨਾ ਥੌਲਾ, ਉਹ ਕਵੇ ਅੱਧ ਸਿਰਾ ਗਿਆ, ਉਹ ਕਵੇ ਹਾਂ ਗਿਆ, ਅੱਧ ਸਿਰਾ ਗਿਆ, ਹਾਂ ਗਿਆ। ਇਹ ਸੱਤ ਵਾਰੀ ਆਖਣਾ ਅਤੇ ਫਿਰ।